ਉਹਨਾਂ ਤੋਂ ਬਾਅਦ ਬਾਬਾ ਕੀਰਤਨ ਸਿੰਘ ਜੀ ਮਹਾਂਪੁਰਖ ਹੋਏ ਦਲ ਦੇ ਮੁਖੀ। ਇੱਕ ਵਾਰੀ ਕੋਈ ਸ਼ਰਾਬ ਦੇ ਨਸ਼ੇ ਵਿੱਚ ਸ਼ਰਾਬੀ ਸੀਗਾ, ਹੱਥ ਵਿੱਚ ਉਹਨੇ ਸ਼ਰਾਬ ਦੀ ਬੋਤਲ ਫੜੀ ਹੋਈ ਤੇ ਗੁਰਦੁਆਰੇ ਸਾਹਿਬ ਦੇ ਮੁੱਖ ਦਰਵਾਜ਼ੇ ਅੱਗੇ ਆ ਗਿਆ ਤੇ ਕੁਝ ਨਿਹੰਗ ਸਿੰਘ ਉਸ ਨੂੰ ਝਿੜਕਣ ਲੱਗੇ ਕਿ ਚੱਲ ਬਈ, ਤੂੰ ਸ਼ਰਾਬ ਪੀਤੀ ਹੈ, ਅੰਦਰ ਨਾ ਵੜੀਂ। ਮਹਾਂਪੁਰਖਾਂ ਨੇ ਉਹ ਆਵਾਜ਼ਾਂ ਸੁਣ ਲਈਆਂ। ਕਹਿੰਦੇ, ਸਿੰਘੋ ਕੌਣ ਹੈ? ਮਹਾਰਾਜ, ਸ਼ਰਾਬੀ ਹੈ ਕੋਈ ਜੀ, ਸ਼ਰਾਬ ਦੀ ਬੋਤਲ ਹੱਥ ਵਿੱਚ ਫੜੀ ਹੋਈ ਉਸਨੇ। ਮਹਾਂਪੁਰਖ ਕਹਿੰਦੇ, ਭਾਈ ਆਉਣ ਦਿਓ, ਜੇ ਆਉਣਾ ਚਾਹੁੰਦਾ ਤੇ ਆਉਣ ਦਿਓ। ਤੇ ਉਹ ਸ਼ਰਾਬੀ ਸਿੱਧਾ ਹੀ ਮਹਾਂਪੁਰਖਾਂ ਕੋਲ ਹੀ ਆ ਗਿਆ ਜਿੱਥੇ ਪਲੰਘੇ ਤੇ ਬੈਠੇ ਹੋਏ ਆ। ਉਹਨੂੰ ਹੋਰ ਤੇ ਕੋਈ ਸੁੱਝਿਆ ਨਹੀਂ, ਉਹ ਸ਼ਰਾਬ ਦੀ ਬੋਤਲ ਹੀ ਭੇਟ ਕਰਕੇ ਤੇ ਦੌੜ ਗਿਆ, ਚਲੇ ਗਏ, ਕਿਉਂਕਿ ਹੋਰ ਹੁਣ ਕੋਲ ਕੁਝ ਨਹੀਂ ਸੀ ਤੇ ਸ਼ਰਾਬ ਦੀ ਬੋਤਲ ਹੀ ਭੇਟ ਕਰ ਉਸਨੇ ਮਹਾਂਪੁਰਸ਼ਾਂ ਨੂੰ ਨਮਸਕਾਰ ਕਰ ਦਿੱਤੀ। ਹੱਸ ਪਏ ਵੇਖ ਕੇ। ਸਿੰਘਾਂ ਨੂੰ ਕੋਲ ਬੁਲਾ ਕੇ ਕਹਿੰਦੇ, ਭਾਈ ਆ ਸ਼ਰਾਬ ਦੀ ਬੋਤਲ ਬਾਹਰ ਲੈ ਜਾਓ ਤੇ ਇਹਨੂੰ ਵੇਚ ਕੇ ਜਿਹੜੀ ਮਾਇਆ ਆਉਂਦੀ ਹੈ ਨਾ ਜਿੰਨੀ ਕੁ ਲਿਆਓ। ਤੇ ਉਹ 30 ਜਾਂ 40 ਰੁਪਈਏ ਮਿਲੇ ਉਸ ਸਮੇਂ। ਕਹਿੰਦੇ, ਮਹਾਰਾਜ ਆ 40 ਰੁਪਈਏ ਮਿਲੇ ਆ ਉਹ ਬੋਤਲ ਦੇ। ਕਹਿਣ ਲੱਗੇ, ਗੁਰੂ ਕੇ ਲੰਗਰ 'ਚ ਸੇਵਾ ਪਾ ਦਿਓ, ਉਹਦਾ ਭਲਾ ਹੋ ਜਾਏਗਾ। ਐਸੀ ਸਤਪੁਰਸ਼ਾਂ ਦੀ ਬਿਰਤੀ ਨਿਰਮਲ ਹੁੰਦੀ ਹੈ, ਚੰਗੀ ਹੁੰਦੀ ਹੈ। ਉਹ ਬੁਰੇ ਦਾ ਵੀ ਭਲਾ ਕਰਦੇ ਆ, ਉਹਨਾਂ ਨੂੰ ਦਇਆ ਆਉਂਦੀ ਹੈ ਉਹਨਾਂ ਦੇ ਉੱਤੇ ਜਿਹੜੇ ਔਗਣਾਂ ਵਿੱਚ ਫਸੇ ਹੁੰਦੇ ਆ।